ਵਿਸ਼ੇਸ਼ ਤੌਰ ਤੇ ਛੋਟਾ ਨਾਥ ਸੀਹਾਂਦੌਦ, ਗੜੀ ਵਾਲਾ ਗੋਪੀ ਸਾਡਾ ਵੀਰ, ਸੋਨੀ ਮਲਤਾਨੀ ਲੱਖੇ ਦਾ ਵੀਰ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਮਾਨ ਸਨਮਾਨ ਹੋ ਰਿਹਾ ਅਭਿਜੀਤ ਪਾਲ ਭਾਊ ਸੀਹਾਂਦੌਦ ਵਾਲਾ, 2022 ਦੇ ਵਿੱਚ ਇੰਗਲੈਂਡ ਦੀ ਧਰਤੀ ਖੇਡ ਆਇਆ ਤੇ ਨਾਲ ਹੀ ਆਉਂਦੇ ਸਾਰ ਹੀ ਲੱਖੇ ਮਲਤਾਨੀ ਹੋਣਾਂ ਨੇ, ਸਾਡੇ ਵੀ ਸੰਦੀਪ ਵਡਾਲੇ ਹੋਣਾਂ ਨੇ ਐਲਾਨ ਕਰਵਾਤਾ ਵੀ 2023 ਦਾ ਸੀਜ਼ਨ ਖੇਡਿਆ ਗਿਆ, ਉਹ ਸੀਜ਼ਨ ਲਈ ਸਾਡੀ ਟੀਮ ਦੇ ਲਈ ਖੇਡੇਗਾ। ਇੱਕ ਵਾਰ ਤਾੜੀ ਮਾਰ ਦਿਓ ਮੇਰੇ ਵੀਰੋ। ਅਭਿਜੀਤ ਪਾਲ ਭਾਊ ਸੀਹਾਂਦੌਦ ਨਾਲ ਸੱਤਾ ਕੋਚ ਮਾਨ ਕਰਦਾ ਗੁਲਜ਼ਾਰੀ ਸੁੰਨੜਵਾਲ ਤੇ ਨਾਲ ਸਾਡਾ ਵੀਰ ਛੋਟਾ ਨਾਥ ਸੱਤੀ ਜਰਗੜੀ। ਦੂਜਾ ਮਾਨ ਸਨਮਾਨ ਬਾਈ ਲੱਖੇ ਮਲਤਾਨੀ ਹੋਣਾਂ ਦੀ ਟੀਮ ਦੇ ਲਈ ਤੇ ਨਾਲ ਸੰਦੀਪ ਵਡਾਲੇ ਹੋਣਾਂ ਦੀ ਟੀਮ ਦੇ ਲਈ। ਗੜੀ ਤਰਖਾਣੀ ਵਾਲਾ, ਗੜੀ ਤਰਖਾਣੇ ਵਾਲਾ ਗੋਪੀ ਖੇਡ ਆਇਆ ਅੱਜ ਬੁਲਟ ਮੋਟਰਸਾਈਕਲ ਦੇ ਮਾਨ ਸਨਮਾਨ। ਇੱਕ ਵਾਰ ਤਾੜੀ ਜ਼ੋਰ ਦੇ ਕੇ। ਵਿਸ਼ੇਸ਼ ਤੌਰ ਤੇ ਬਾਈ ਲੱਖੇ ਮਲਤਾਨੀ ਹੋਣਾਂ ਦਾ, ਦੁਆਬਾ ਸਪੋਰਟਸ ਕਲੱਬ ਦੀ ਪੂਰੀ ਟੀਮ ਦਾ, ਫਰਾਂਸ ਵਾਲੇ ਭਰਾਵਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਸੰਦੀਪ ਵਡਾਲੇ ਹੋਣਾਂ ਦਾ, ਲਾਡੀ ਘੋਤਰੇ ਹੋਣਾਂ ਦਾ। ਸਤਪਾਲ ਕੋਚੀਆਂ ਨੂੰ ਬੇਨਤੀ ਹੈ ਵੀ ਉਹ ਵੀ ਇਸ ਸਨਮਾਨ ਦੇ ਵਿੱਚ ਸ਼ਾਮਲ ਹੋਣਗੇ। ਸਤਪਾਲ ਸੱਤਾ ਕੋਚ ਬੜਾ ਪਿਆਰਾ ਵੀਰ ਹੈ। ਉਧਰੋਂ ਇੰਦਰਜੀਤ ਹੋਣੀ, ਸਾਰੇ ਵੀਰ ਵਿਸ਼ੇਸ਼ ਤੌਰ ਦੇ ਉੱਤੇ ਪੁੱਜੇ ਹੋਏ ਨੇ। ਛੋਟੇ ਨਾਥ ਹੋਣੀ, ਲਾਡੀ ਸਾਡਾ ਵੀਰ ਚੌਂਦੇ ਵਾਲਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਦੇ ਵਿੱਚ ਸ਼ਾਮਲ ਨੇ। ਸਾਰੇ ਭਰਾਵਾਂ ਦਾ ਧੰਨਵਾਦ ਆ। ਅਭਿਜੀਤ ਪਾਲ ਭਾਊ ਸੀਹਾਂਦੌਦ ਦਾ ਬੁਲਟ ਮੋਟਰਸਾਈਕਲ ਦੇ ਕੱਪ ਦੇ ਨਾਲ ਮਾਨ ਸਨਮਾਨ, ਗੜੀ ਵਾਲੇ ਗੋਪੀ ਦਾ ਕੱਪ ਤੇ ਬੁਲਟ ਮੋਟਰਸਾਈਕਲ ਦਾ ਮਾਨ ਸਨਮਾਨ, ਛੋਟੇ ਨਾਥ ਦਾ ਕੱਪ ਦੇ ਨਾਲ ਸਨਮਾਨ ਤੇ ਲਾਡੀ ਦਾ ਕੱਪ ਦੇ ਨਾਲ ਮਾਨ ਸਨਮਾਨ ਚੌਂਦੇ ਵਾਲਾ ਦਾ। ਵਿਸ਼ੇਸ਼ ਤੌਰ ਤੇ ਬਾਈ ਸੰਦੀਪ ਕਹਿੰਦਾ ਵੀ ਨਾਲ ਹੀ ਹੋ ਜਾਣ। ਵਿਸ਼ੇਸ਼ ਤੌਰ ਤੇ ਧੰਨਵਾਦ ਆ ਲੱਖੇ ਮਲਤਾਨੀ ਹੋਣਾਂ ਦਾ, ਕਹਿ ਗੱਡਵਾ ਧੰਨਵਾਦ ਕੀਤਾ ਯਾਰ ਦੁਆਬਾ ਸਪੋਰਟਸ ਕਲੱਬ ਫਰਾਂਸ ਵਾਲੇ ਸਾਰੇ ਭਰਾਵਾਂ ਦਾ। ਮਾਣ ਆ ਸਰਦਾਰ ਸ਼ਮਸ਼ੇਰ ਸਿੰਘ ਨੂੰ ਆਪਣੇ ਪੁੱਤ ਦੀ ਖੇਡ ਦੇ ਉੱਤੇ ਅਭਿਜੀਤ ਪਾਲ ਭਾਊ ਸੀਹਾਂਦੌਦ ਤੇ ਦੂਜੇ ਬੰਨੇ ਗੜੀ ਤਰਖਾਣਾ ਵਾਲੇ ਗੋਪੀ ਦਾ ਬੁਲਟ ਮੋਟਰਸਾਈਕਲ ਵਾਲਾ ਸਨਮਾਨ, ਵਡਾਲੇ ਵਾਲਾ ਸੰਦੀਪ ਤੇ ਨਾਲ ਮੈਂ ਵੇਖਦਾ ਵੀ ਲੱਖਾ ਮਲਤਾਨੀ ਦੋ ਹੋਰ ਅਮਰੀਕ ਘੁਮਾਣਾ ਸਾਡਾ ਵੀਰ ਇਸ ਸਨਮਾਨ ਦੇ ਲਈ।
ਬਹੁਤ ਬਹੁਤ ਮੁਬਾਰਕਬਾਦ ਹੈ ਗੋਪੀ ਗੜੀ ਤਰਖਾਣਾ ਤੇ ਭਾਊ ਸੀਹਾਂਦੌਦ ਵਾਲਾ। NRI promoter ਵੀਰਾਂ ਵੱਲੋਂ ਉਹਨਾਂ ਦੀ ਖੇਡ ਦਾ ਮੁੱਲ ਪਾਇਆ ਗਿਆ ਹੈ, ਕਿਉਂਕਿ ਮੁੰਡੇ ਯੂਰਪ ਤੱਕੜਾ ਖੇਡ ਕੇ ਆਏ 2024 ਦੇ ਵਿੱਚ।
2023 ਦੇ ਵਿੱਚ ਇਹ ਗੱਲਾਂ ਹੋਈਆਂ ਉਹਨਾਂ ਘਾਹਦਾਰ ਮੈਦਾਨਾਂ ਦੇ ਵਿੱਚ। ਅੱਜ ਅਕਾਲਾ ਪਿੰਡ ਹੈ, ਜ਼ਿਲ੍ਹੇ ਕਪੂਰਥਲੇ ਦੀ ਧਰਤੀ, ਵੱਡੇ ਮੇਲੇ ਦੇ ਉੱਪਰ ਵੱਡਾ ਸਨਮਾਨ ਹੈ ਚੋਟੀ ਦੇ ਮੱਲਾਂ ਦਾ ਵੱਡੇ ਮੋਟਰਸਾਈਕਲਾਂ ਦੇ ਨਾਲ। ਇੱਕ ਮੋਟਰਸਾਈਕਲ ਤੇ ਲੱਖਾ ਮਲਤਾਨੀ ਹੈ, ਨਾਲ ਸੱਤਾ ਕੋਚ ਸੀਹਾ ਰੋਡ ਵਾਲਾ, ਭਾਊ ਸੀਹਾ ਰੋਡ ਵਾਲਾ। ਦੂਜੇ ਮੋਟਰਸਾਈਕਲ ਤੇ ਸਾਡਾ ਗੋਪੀ ਗੜੀ ਵਾਲਾ। ਜਿੱਥੋਂ ਜਿੱਥੋਂ ਵੀਰ ਲੰਘਣਗੇ, ਇੱਕ ਵਾਰੀ ਤਾੜੀਆਂ ਮਾਰ ਕੇ ਹੌਸਲਾ ਦਿਓ ਨਾ ਸਾਡੇ ਖੇਡ ਕਬੱਡੀ ਦੇ ਪਲੇਅਰਾਂ ਨੂੰ। ਆਉਣ ਵਾਲੇ ਸਮੇਂ ਦੇ ਵਿੱਚ ਗੱਡੀਆਂ ਦੇ ਨਾਲ ਮਾਣ ਸਨਮਾਨ ਹੋਣ ਇਹਨਾਂ ਖਿਡਾਰੀਆਂ ਦੇ, ਅਸੀਂ ਦੁਆਵਾਂ ਕਰਦੇ ਆ, ਅਰਦਾਸਾਂ ਕਰਦੇ ਆ। ਮੁਬਾਰਕਬਾਦ ਹੈ ਇਹਨਾਂ ਪਲੇਅਰਾਂ ਨੂੰ। ਦੂਸਰਾ ਸੈਮੀਫਾਈਨਲ ਸ਼ੁਰੂ ਹੋਣ ਲੱਗਿਆ ਹੈ।
ਸੋਨਾ ਕੋਠੀਆਂ ਵਾਲਾ ਪੁੱਜਿਆ, ਪਿਆਰ ਆ ਭਰਾਵਾਂ ਦਾ ਇਲਾਕੇ ਦੇ ਵਿੱਚ। ਇਧਰੋਂ ਮਾਣ ਸਨਮਾਨ ਚੱਕਰ ਲਵਾਇਆ ਜਾ ਰਿਹਾ ਅਭਿਜੀਤ ਪਾਲ ਭਾਊ ਸੀਹਾ ਦੌਲਵਾ ਦਾ। ਬੁਲਟ ਮੋਟਰਸਾਈਕਲ ਦਾ ਮਾਣ ਸਨਮਾਨ ਲੱਖਾ ਮਲਤਾਨੀ ਚਲਾ ਰਿਹਾ ਤੇ ਨਾਲ ਸੱਤਾ ਕੋਚ ਹੈ। ਇਧਰਲੇ ਪਾਸੇ ਗੜੀ ਵਾਲਾ ਗੋਪੀ ਬੁਲਟ ਮੋਟਰਸਾਈਕਲ।